ਸਤਿ ਸ਼੍ਰੀ ਅਕਾਲ ਦੋਸਤੋ, ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦਾ ਜੁੜਨ ਦਾ, ਗੱਲਬਾਤ ਕਰਨ ਦਾ ਮੇਨ ਮਕਸਦ ਆ ਕੱਲ ਦੀ ਅ, ਧੂਰੀ ਵਿੱਚ ਹੋ ਰਹੀ ਅ, ਵੱਖ-ਵੱਖ ਲੀਡਰਾਂ ਵੱਲੋਂ ਪ੍ਰੈਸ ਕਾਨਫਰੰਸ, ਤੇ ਬਹੁਤ ਵਧੀਆ ਲੱਗਿਆ। ਕੱਲ ਧੂਰੀ ਦੇ ਆਪੋਜੀਸ਼ਨ ਪਾਰਟੀ ਐਕਟਿਵ ਹੋਈ ਆ, ਦਲਵੀਰ ਗੋਲਡੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਜਵਾਬ ਵਿੱਚ ਬੀਜੇਪੀ ਵੱਲੋਂ ਦਿਓਲ ਸਾਹਿਬ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਦਲਵੀਰ ਅ, ਸਿੰਘ ਤੇ ਆਪਣੇ ਰਾਜਵੰਤ ਸਿੰਘ ਘੁੱਲੀ ਉਹਨਾਂ ਨੇ ਪ੍ਰੈਸ ਕਾਨਫਰੰਸ ਬੁਲਾਈ। ਤੇ ਕੱਲ ਦੀ ਪ੍ਰੈਸ ਕਾਨਫਰੰਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਅੱਜ ਅ, ਧੂਰੀ ਦੇ ਪੱਤਰਕਾਰ ਸੰਦੀਪ ਸਿੰਗਲਾ ਜੀ।
ਦੇਖੋ ਜੀ, ਪਹਿਲਾਂ ਤਾਂ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ।
ਤੇ ਕੱਲ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਬਹੁਤ ਹੀ ਅਹਿਮ ਮੁੱਦਾ ਹੈ ਔਰ ਸ਼ਹਿਰ ਦੀ ਸਭ ਤੋਂ ਵੱਡੀ ਡਿਮਾਂਡ ਹੈ।
ਹੂੰ।
ਔਰ ਉਸ ਡਿਮਾਂਡ ਨੂੰ ਲੈ ਕੇ ਦਲਵੀਰ ਸਿੰਘ ਗੋਲਡੀ ਜੀ, ਸਾਡੇ ਸਾਬਕਾ ਵਿਧਾਇਕ ਨੇ, ਸਤਿਕਾਰਯੋਗ ਨੇ ਸਾਡੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਚਲੋ, ਉਹਨਾਂ ਨੇ ਕੁਝ ਐਫਰਟ ਕੀਤਾ, ਠੀਕ ਹੈ, ਚਾਹੇ ਉਹਨਾਂ ਨੇ ਜੋ ਜਾਣਕਾਰੀ ਸੀ ਉਹ ਅਧੂਰੀ ਸੀਗੀ।
ਅਧੂਰੀ ਕਿਵੇਂ ਕਹੋਗੇ ਉਹਨਾਂ ਦੀ ਜਾਣਕਾਰੀ?
ਅਧੂਰੀ ਇਸ ਤਰੀਕੇ ਨਾਲ ਕਹਾਂਗੇ ਜੀ, ਉਹਨਾਂ ਨੇ ਦੋ ਹਜ਼ਾਰ ਵੀਹ ਦਾ ਜਿਹੜਾ ਉਹਨਾਂ ਦਾ ਪ੍ਰਪੋਜ਼ਲ ਹੈ, ਦੋ ਹਜ਼ਾਰ ਵੀਹ ਇੱਕੀ ਤੱਕ ਦੀ ਆਪਦੀ ਟੈਨਿਓਰ ਜੋ ਸੀਗੀ, ਉੱਥੇ ਤੱਕ ਬਾਰੇ ਬੋਲਿਆ।
ਜੀ
ਉਸ ਤੋਂ ਬਾਅਦ ਆਹ ਦੇਖੋ, ਨਾਰਦਰਨ ਰੇਲਵੇ
ਠੀਕ ਹੈ
ਆ ਛੱਬੀ ਛੇ ਦੋ ਹਜ਼ਾਰ ਪੱਚੀ ਦਾ ਲੈਟਰ ਆ, ਪੀਆਈਡੀਬੀ, ਪੰਜਾਬ ਬੁਨਿਆਦੀ ਢਾਂਚਾ ਵਿਕਾਸ ਬੋਰਡ, ਠੀਕ ਹੈ ਜੀ, ਇਹਦੇ ਵੱਲੋਂ ਲੈਟਰ ਹੈਗਾ।
ਹੂੰ।
ਇਹ ਹੈਗਾ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ। ਤੇ ਆ ਸਾਰੇ ਨਕਸ਼ੇ ਵਗੈਰਾ, ਜਿਨ੍ਹਾਂ ਬਾਰੇ ਸਾਨੂੰ ਕੱਲ ਜਿਹੜੇ ਮੁੱਖ ਮੰਤਰੀ ਕੈਂਪ ਦਫ਼ਤਰ ਦੇ ਇੰਚਾਰਜ ਨੇ ਦਲਵੀਰ ਸਿੰਘ ਢਿੱਲੋਂ ਜੀ ਤੇ ਰਾਜਵੰਤ ਸਿੰਘ ਘੁੱਲੀ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਸਾਨੂੰ ਸਾਡੇ ਨਾਲ ਇਹ ਕਾਗਜ਼ ਪੱਤਰ ਸਾਂਝੇ ਕੀਤੇ ਗਏ।
ਹੂੰ। ਹੂੰ, ਹੂੰ, ਹੂੰ।
ਚਲੋ, ਮੈਂ ਇਹ ਵੀ ਨਹੀਂ ਕਹਿੰਦਾ ਵੀ ਦਲਵੀਰ ਜੀ ਨੂੰ ਜਾਣਕਾਰੀ ਨਹੀਂ ਸੀ। ਮੈਂ ਕਹਿੰਦਾ ਚਲੋ ਜੋ ਵੀ ਹੈ, ਮੁੱਦਾ ਚੱਕਿਆ ਗਿਆ ਔਰ ਸਾਡੇ ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਗਈ ਵੀ ਇਹ ਜਿਹੜੇ ਇਹਦੀ ਸਟੇਟਸ ਹੈ, ਉਹ ਸਟੇਟਸ ਕੀ ਹੈ।
ਜੀ।
ਹੁਣ ਉਹਨਾਂ ਦੇ ਦੱਸਣ ਮੁਤਾਬਕ ਇਹ ਸਿਰਫ ਇੱਕ ਸਾਈਨਾਂ ਤੇ ਅਟਕਿਆ ਹੋਇਆ ਹੈਗਾ ਔਰ ਜੋ
ਪਹਿਲਾਂ ਤਾਂ ਪਹਿਲਾਂ ਤਾਂ ਜੀ ਤੁਹਾਨੂੰ ਮੈਂ ਵਿਚਾਲੋਂ ਕੱਢਦਾ, ਪਹਿਲਾਂ ਤਾਂ ਸ- ਅ, ਸਾਫ਼ ਜਾਂ ਸਰਲ ਸ਼ਬਦਾਂ ਵਿੱਚ ਮੈਂ ਅ, ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਦਲਵੀਰ ਸਿੰਘ ਗੋਲਡੀ ਨੇ ਆਰਟੀਆਈ ਪਾ ਕੇ ਅ, ਜਾਣਕਾਰੀ ਲਈ ਆ, ਉਹ ਹੈਗੀ ਆ ਰੇਲਵੇ ਕ੍ਰਾਸਿੰਗ ਫਾਟਕਾਂ ਦੇ ਉੱਪਰ ਦੀ। ਤੇ
ਦਿਓਲ ਸਾਹਿਬ ਦੇ ਦੱਸਣ ਅਨੁਸਾਰ ਉਹ ਬਾਟ ਏ ਦੀ ਲਈ ਹੈ।
ਬਾਟ ਏ ਦੀ ਲਈ ਆ, ਤੇ ਜਿਹੜੀ ਪ੍ਰੋਸੈਸ ਚੱਲ ਰਿਹਾ
ਜਿਹੜਾ ਪ੍ਰੋਸੈਸ ਚੱਲ ਰਿਹਾ ਹੈ, ਉਹ ਸੂਏ ਦੇ ਵਾਲੇ ਪਾਸੇ ਚੱਲ ਰਿਹਾ ਹੈ।
ਸੂਏ ਦੇ ਸੂਏ ਇਹਦੇ ਵਿੱਚ ਚੱਲ ਰਿਹਾ।
ਹਾਂਜੀ, ਉਹਦਾ ਪ੍ਰੋਸੈਸ ਚੱਲ ਰਿਹਾ। ਉਹ ਸਾਫ਼-ਸਾਫ਼ ਇਹਦੇ ਤੇ ਲਿਖਿਆ ਵੀ ਹੈ, construction of the two lane R O B with footpath on Sheron distributary adjoining level crossing ਬਾਟ ਏ।
ਹੂੰ। ਹੂੰ। ਹੂੰ।
ਠੀਕ ਹੈ ਜੀ, ਉਹ ਇੱਕ ਅਲੱਗ ਆ ਗਿਆ।
ਹੂੰ।
ਇਸ ਲਈ ਇਹਨੂੰ ਅਧੂਰੀ ਵੀ ਕਹਿ ਸਕਦੇ ਹਾਂ। ਚਲੋ, ਮੈਂ ਇੱਕ ਗੱਲ ਕਹਿੰਦਾ, ਦੇਖੋ, ਇਹ ਨਹੀਂ ਹੈਗਾ ਵੀ ਭਾਜਪਾ ਐਫਰਟ ਨਹੀਂ ਕਰ ਰਹੀ। ਭਾਜਪਾ, ਦੇਖੋ, ਲੋਕਲ ਲੀਡਰ ਬਹੁਤ ਐਫਰਟ ਕਰ ਰਹੇ ਨੇ, ਆਮ ਆਦਮੀ ਪਾਰਟੀ ਐਫਰਟ ਕਰ ਰਹੀ ਆ।
ਹੂੰ।
ਦੇਖੋ, ਜਿਹੜਾ ਸਾਫ਼ ਪਤਾ ਲੱਗਦਾ, ਦੇਖੋ, ਉਹਨਾਂ ਵੱਲੋਂ ਆ ਸਾਰੇ ਦੇਖੋ ਆ ਕਾਗਜ਼ ਦਿਖਾਏ ਗਏ ਨੇਗੇ। ਆਹ ਦੇਖੋ, ਸਾਰੇ ਆ ਕਾਗਜ਼ ਦਿਖਾਏ ਗਏ ਨੇ।
ਹੂੰ। ਹੂੰ।
ਠੀਕ ਹੈ ਜੀ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੀ ਐਨਓਸੀ, ਠੀਕ ਹੈ ਜੀ, ਮੁੱਖ ਇੰਜੀਨੀਅਰ ਨਹਿਰਾਂ ਜਲ ਸਰੋਤ ਵੱਲੋਂ ਐਨਓਸੀ, ਸਾਰੀ ਯਾਨੀ ਕਿ ਫੋਰੈਸਟ ਡਿਪਾਰਟਮੈਂਟ ਦੀ ਐਨਓਸੀ, ਸਾਰਾ ਦਿਖਾਇਆ ਗਿਆ। ਇਹ ਐਫਰਟ ਦੋ ਹਜ਼ਾਰ ਪੱਚੀ 'ਚ ਹੀ ਕੀਤੇ ਗਏ ਨੇਗੇ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ 'ਚ।
ਤੇ ਚਲੋ, ਤੁਹਾਡੇ ਕਹਿਣ ਮੁਤਾਬਕ ਵੀ ਵਿਰੋਧੀ ਧਿਰ ਆ ਉਹ ਆਪਦੀ ਅਹਿਮ ਭੂਮਿਕਾ ਨਿਭਾ ਰਹੀ ਆ ਤੇ ਉਹ ਵੀ ਆਪਦੀ ਜਗ੍ਹਾ ਤੇ ਸਹੀ ਨੇ, ਤੇ ਜੇ ਆਪਾਂ ਬੀਜੇਪੀ ਵੱਲੋਂ ਲਾਈਏ ਜਾਂ ਆਮ ਆਦਮੀ ਪਾਰਟੀ ਵੱਲੋਂ ਲਾਈਏ, ਉਹ ਵੀ ਆਪਦਾ ਪੂਰਾ ਐਫਰਟ ਕਰ ਰਹੇ ਨੇ।
ਦੇਖੋ, ਐਫਰਟ ਸਥਾਨਕ ਲੈਵਲ ਤੇ ਦੇਖੋ, ਸੀਐਮ ਸਾਹਿਬ ਵੱਲੋਂ ਪੂਰੇ ਐਫਰਟ ਕੀਤੇ ਜਾ ਰਹੇ ਨੇ, ਦਫ਼ਤਰ ਇੰਚਾਰਜਾਂ ਵੱਲੋਂ ਪੂਰੇ ਐਫਰਟ ਕੀਤੇ ਜਾ ਰਹੇ ਨੇਗੇ, ਜਿਹੜੇ ਲੋਕਲ ਲੀਡਰ ਨੇਗੇ ਉਹਨਾਂ ਵੱਲੋਂ ਪੂਰੇ ਕੀਤੇ ਜਾ ਰਹੇ ਨੇਗੇ।
ਹੂੰ ਹੂੰ ਹੂੰ
ਮਗਰ ਹੁਣ ਆਮ ਆਦਮੀ ਪਾਰਟੀ ਦੇ ਕਹਿਣ ਮੁਤਾਬਕ ਇਹ ਤੇ ਜਿਹੜੀ ਆਬਜੈਕਸ਼ਨ ਹੈਗੀ, ਸਿਰਫ ਇੱਕ ਸਾਈਨ ਰਹਿੰਦੇ ਨੇ। ਉਹਨਾਂ ਨੇ ਨਕਸ਼ਾ ਦਿਖਾਇਆ ਇਹਦੇ ਤੇ ਸਿਰਫ ਇੱਕ ਸਾਈਨ ਰਹਿੰਦੇ ਨੇਗੇ, ਸਿਰਫ ਇੱਕੋ ਹੀ ਸਾਈਨ ਰਹਿੰਦੇ ਨੇ ਵੀ ਸਿਰਫ ਉਹ ਸਾਈਨ ਹੋਣ ਨਾਲ, ਉਹ ਰੇਲਵੇ ਵੱਲੋਂ ਐਨਓਸੀ ਮਿਲਣ ਨਾਲ ਇਹ ਕੰਮ ਜਲਦੀ ਸ਼ੁਰੂ ਹੋ ਜਾਵੇ।
ਹੂੰ ਜੀ ਪਰ ਸੰਦੀਪ ਜੀ, ਕੱਲ ਖੁਸ਼ੀ ਬੜੀ ਹੋਈ ਵੀ ਜਿਹੜੀ ਭੂਮਿਕਾ ਧੂਰੀ ਦੀ ਵਿਰੋਧੀ ਧਿਰ ਦੀ ਭੂਮਿਕਾ ਪੱਤਰਕਾਰ ਨਿਭਾ ਰਹੇ ਸੀ, ਸੋਸ਼ਲ ਮੀਡੀਆ ਨਿਭਾ ਰਿਹਾ ਸੀ, ਰੇਲਵੇ ਓਵਰਬ੍ਰਿਜ ਦਾ ਬਹੁਤ ਵੱਡਾ ਮੁੱਦਾ ਧੂਰੀ ਲਈ, ਧੂਰੀ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਹੋਇਆ ਤੇ ਸਾਰਾ ਐਫਰਟ ਜੋ ਕਰ ਰਹੇ ਸੀ ਵਿਰੋਧੀ ਧਿਰ, ਐਂ ਲੱਗ ਰਿਹਾ ਸੀ ਜਿਵੇਂ ਪੱਤਰਕਾਰ ਜਾਂ ਸੋਸ਼ਲ ਮੀਡੀਆ ਵਾਲੇ ਹੁੰਦੇ ਨੇ।
ਬਿਲਕੁਲ ਜੀ, ਕੋਈ ਸ਼ੱਕ ਨਹੀਂ। ਬਿਲਕੁਲ ਜੀ।
ਤੇ ਕੱਲ ਬੜੀ ਖੁਸ਼ੀ ਹੋਈ ਦਲਵੀਰ ਸਿੰਘ ਗੋਲਡੀ ਥੋੜਾ ਐਕਟਿਵ ਹੋਏ। ਉਸ ਤੋਂ ਪਹਿਲਾਂ ਸ਼ੁਭਮ ਸ਼ੁੱਭੀ ਜੀ ਮੁੱਦਾ ਉਠਾਉਂਦੇ ਰਹਿੰਦੇ ਨੇ ਤੇ ਦਿਓਲ ਸਾਹਿਬ ਚਲੋ ਉਹ ਤਾਂ ਉਹਨਾਂ ਨੇ ਕੰਮ ਹੀ ਕਰਾਉਣੇ ਨੇ, ਉਹ ਵੀ ਐਕਟਿਵ ਰਹਿੰਦੇ ਨੇ। ਅਕਾਲੀ ਦਲ ਹਾਲੇ ਤੱਕ ਐਕਟਿਵ ਨਹੀਂ ਹੋਇਆ।
ਅਕਾਲੀ ਦਲ ਵੱਲੋਂ ਹੁਣ ਨਵੇਂ ਪ੍ਰਧਾਨ ਲਗਾਏ ਗਏ ਨੇ ਔਰ ਉਹਨਾਂ ਨੂੰ ਆਪਣਾ ਜਿਹੜਾ ਸੰਗਠਨ ਹੈ ਮਜ਼ਬੂਤ ਕਰਨ ਲਈ ਹਾਲੇ ਕੁਝ ਸਮਾਂ ਲੱਗੇਗਾ ਔਰ ਉਹਨਾਂ ਨੂੰ ਵੀ ਸਰਗਰਮ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਮੁੱਦਾ ਹੈਗਾ ਇਕੱਲਾ ਇੱਕ ਪਾਰਟੀ ਦਾ ਮੁੱਦਾ ਨਹੀਂ, ਇਹ ਸ਼ਹਿਰ ਦਾ ਮੁੱਦਾ ਹੈਗਾ, ਇੱਥੋਂ ਲੰਘਣ ਵਾਲੇ ਲੋਕਾਂ ਦਾ ਮੁੱਦਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਹੁਣ ਦੇਖੋ, ਰੇਲਵੇ ਲਾਈਨਾਂ ਵੱਧ ਗਈਆਂ, ਨੈਚੁਰਲੀ ਗੱਲ ਹੈ ਜਦੋਂ ਰੇਲਵੇ ਲਾਈਨਾਂ ਵਧਣਗੀਆਂ ਤਾਂ ਕ੍ਰਾਸਿੰਗ ਵਧੂਗੀ ਰੇਲਵੇ ਦੀ, ਫਾਟਕ ਹੋਰ ਜ਼ਿਆਦਾ ਦੋ ਹਿੱਸਿਆਂ 'ਚ ਵੰਡਾ ਰਿਹਾ, ਜਦ ਕਿ ਪਹਿਲਾਂ ਇਹਨਾਂ ਨੂੰ ਪੁਲ ਦੇ ਉੱਤੇ ਕੰਮ ਕਰਨਾ ਚਾਹੀਦਾ।
ਹੂੰ ਹੂੰ ਹੂੰ
ਦੇਖੋ, ਸੈਂਟਰ ਨੂੰ ਵੀ ਇਹ ਚਾਹੀਦਾ ਪਹਿਲਾਂ ਵੀ ਪਹਿਲਾਂ ਤੁਸੀਂ ਇਸ ਚੀਜ਼ ਦੀ ਕਲੀਅਰੈਂਸ ਦਿਓ, ਲੋਕਾਂ ਨੂੰ ਸੁਵਿਧਾ ਪਹਿਲਾਂ ਦਿਓ।
ਹੂੰ ਹੂੰ
ਹੁਣ ਦੇਖੋ, ਕਦੇ ਦੋ ਦਿਨ ਇੱਧਰਲੇ ਫਾਟਕ ਬੰਦ ਹੋ ਗਏ, ਕਦੇ ਤਿੰਨ ਦਿਨ ਉੱਧਰਲੇ ਫਾਟਕ ਬੰਦ ਹੋ ਗਏ, ਕਦੇ ਡਬਲ ਫਾਟਕ ਬੰਦ, ਕਦੇ ਡਬਲ ਫਾਟਕਾਂ ਤੇ ਰਸ਼, ਐਕਸੀਡੈਂਟ ਵੀ ਹੁੰਦੇ ਨੇਗੇ।
ਹੂੰ
ਔਰ ਸੈਂਟਰ ਗਵਰਨਮੈਂਟ ਨੂੰ ਇਹ ਵੀ ਚਾਹੀਦਾ ਵੀ ਉੱਥੇ ਕੋਈ ਆਪਣਾ ਮੁਲਾਜ਼ਮ ਵੀ ਲਾਉਣ, ਕੋਈ ਆਰ ਆਰ ਪੀ ਐਫ ਦਾ, ਜੀ ਆਰ ਪੀ ਦਾ ਮੁਲਾਜ਼ਮ ਉੱਥੇ ਤੈਨਾਤ ਕਰਨ ਤਾਂ ਕਿ ਕੋਈ ਟ੍ਰੈਫਿਕ ਵਿਵਸਥਾ ਜਿਹੜਾ ਉਹਨੂੰ ਕਾਬੂ ਕੀਤਾ ਜਾ ਸਕੇ।
ਹੂੰ ਹੂੰ
ਪਹਿਲਾਂ ਆਪਾਂ ਨੂੰ ਪਬਲਿਕ ਬਾਰੇ ਸੋਚਣਾ ਚਾਹੀਦਾ ਵੀ ਪਬਲਿਕ ਨੂੰ ਕਿਵੇਂ ਆਪਾਂ ਫੈਸਿਲਿਟੀ ਦੇ ਸਕਦੇ ਹਾਂ, ਉਹ ਸਭ ਨੂੰ ਜ਼ਰੂਰੀ ਹੈ, ਜੋ ਕਿ ਸੈਂਟਰ ਗਵਰਨਮੈਂਟ ਵੱਲੋਂ ਮੇਰੇ ਹਿਸਾਬ ਨਾਲ ਨਹੀਂ ਕੀਤੀ ਜਾ ਰਹੀ।
ਠੀਕ ਹੈ ਜੀ। ਹੂੰ ਤੇ ਦੋਸਤੋ, ਅੱਜ ਦੀ ਡਿਸਕਸ਼ਨ ਦਾ ਮੇਨ ਮਕਸਦ ਇਹੀ ਸੀ ਵੀ ਜਿਹੜੇ ਵਿਰੋਧੀ ਧਿਰ ਹੋਰ ਐਕਟਿਵ ਹੋਵੇ, ਜਿਵੇਂ ਕੱਲ ਸਾਰੀ ਪਾਰਟੀਆਂ ਐਕਟਿਵ ਹੋਈਆਂ ਨੇ, ਤੇ ਮੇਰੇ ਖਿਆਲ ਦੇ ਵਿੱਚ ਜੇ ਵਿਰੋਧੀ ਧਿਰ ਐਕਟਿਵ ਹੋਵੇ, ਆਮ ਆਦਮੀ ਪਾਰਟੀ ਤੇ ਬੀਜੇਪੀ ਕੰਮ ਕਰ ਰਹੀ ਆ, ਵਿਰੋਧੀ ਧਿਰ ਵੀ ਉਹੀ ਅਹਿਮ ਭੂਮਿਕਾ ਨਿਭਾਵੇ ਤਾਂ ਬਹੁਤ ਜਲਦ ਇਹ
ਵਿਰੋਧੀ ਧਿਰ ਦਾ ਕੰਮ ਸਿਰਫ ਇੱਕ ਪ੍ਰੈਸ਼ਰ ਬਣਾਉਣਾ ਹੁੰਦਾ।
ਪ੍ਰੈਸ਼ਰ ਬਣਾਉਣਾ।
ਉਹਦੇ ਨਾਲ ਕੀ ਆ, ਦੇਖੋ ਐਫਰਟ ਕਰ ਰਹੇ ਨੇਗੇ, ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਬੀਜੇਪੀ ਵਾਲੇ ਵੀ ਕਰ ਰਹੇ ਨੇਗੇ, ਉਹਦੇ ਨਾਲ ਕੀ ਹੈ ਥੋੜਾ ਜਿਹਾ ਪ੍ਰੈਸ਼ਰ ਬਣਿਆ ਰਹਿੰਦਾ,
ਹੂੰ ਹੂੰ ਪ੍ਰੈਸ਼ਰ ਬਣਦਾ, ਹੋਰ ਜ਼ਿਆਦਾ ਛੇਤੀ ਇਹ ਮੁੱਦਾ ਸੋਲਵ ਹੋ ਸਕਦਾ।
ਹੋਰ ਗੱਲ ਕੁਝ ਵੀ ਨਹੀਂ ਹੈਗੀ, ਸਿਰਫ ਇੰਨਾ ਕੁ ਮੈਟਰ ਹੈ। ਇਹ ਨਹੀਂ ਕਹਿੰਦੇ ਅਸੀਂ ਕੋਈ ਐਫਰਟ ਨਹੀਂ ਕਰ ਰਹੇ, ਐਫਰਟ ਸਾਰੇ ਕਰ ਰਹੇ ਨੇ, ਬਟ ਪ੍ਰੈਸ਼ਰ ਦੀ ਗੱਲ ਆ।
ਹੂੰ ਹੂੰ ਤੇ ਦੋਸਤੋ, ਇਹ ਸਾਡਾ ਮੇਨ ਮਕਸਦ ਸੀ ਇਹ ਮੁੱਦੇ ਤੇ ਉੱਪਰ ਡਿਸਕਸ਼ਨ ਕਰਕੇ ਤੁਹਾਨੂੰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ। ਧੂਰੀ ਦੇ ਟਾਈਮ ਟੂ ਟਾਈਮ ਹੋਰ ਮੁੱਦਿਆਂ ਦੇ ਉੱਪਰ ਵੀ ਅਸੀਂ ਪੱਤਰਕਾਰ ਭਾਈਚਾਰੇ ਨਾਲ ਬਿਠਾ ਕੇ ਡਿਸਕਸ਼ਨ ਕਰਦੇ ਰਹਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਜ਼ਰੂਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।